ਦੋਸਤੋ, ਸਭ ਤੋਂ ਪਹਿਲਾਂ ਬਿਆਨ ਦੇ ਵਿੱਚ ਸਮਝਣ ਵਾਲੀ ਗੱਲ ਇਹ ਆਉਂਦੀ ਹੈ ਕਿ ਉਹਨਾਂ ਲੋਕਾਂ ਨੂੰ ਬਿਲਕੁਲ ਵੀ tension ਲੈਣ ਦੀ ਲੋੜ ਨਹੀਂ ਜਿਨ੍ਹਾਂ ਦੇ ਕੋਲ ਆਲਰੇਡੀ H1B visa ਹੈ ਔਰ ਆਲਰੇਡੀ ਉਹ ਅਮਰੀਕਾ ਦੇ ਵਿੱਚ ਰਹਿ ਰਹੇ ਨੇ ਇਸ ਵੀਜ਼ਾ ਦੇ ਕਰਕੇ। ਚਾਹੇ ਉਹ ਅਮਰੀਕਾ ਤੋਂ ਇੰਡੀਆ ਦੇ ਵਿੱਚ ਛੁੱਟੀ ਕੱਟਣ ਦੇ ਲਈ ਆਉਣ, ਚਾਹੇ ਫਿਰ ਇਨ ਫਿਊਚਰ ਵੀ ਉਹ ਆਪਣੇ ਇੰਡੀਆ ਦੇ ਵਿੱਚ ਆਉਣਾ ਚਾਹੁੰਦੇ ਨੇ, ਆ ਸਕਦੇ ਨੇ। ਉਹਨਾਂ ਨੂੰ ਫੀਸ ਭਰਨ ਦੀ ਬਾਰ-ਬਾਰ ਇਹ ਜ਼ਰੂਰਤ ਨਹੀਂ ਹੈ, ਕਿਉਂਕਿ ਜਿਹੜੇ ਨਵੇਂ ਰੂਲ ਨੇ, ਸਤੰਬਰ 25 ਤੋਂ ਬਾਅਦ ਜਿਹਨਾਂ ਦੇ ਲੋਕਾਂ ਦਾ ਵੀਜ਼ਾ ਲੱਗੇਗਾ, ਇਹ ਉਹਨਾਂ ਦੇ ਉੱਪਰ ਅਪਲਾਈ ਹੋਏਗਾ। ਜਿਹਨਾਂ ਲੋਕਾਂ ਦਾ ਪਹਿਲਾਂ ਤੋਂ ਹੀ H1B visa ਲੱਗਿਆ ਹੋਇਆ, ਉਹਨਾਂ ਦੇ ਉੱਪਰ ਇਹ ਅਪਲਾਈ ਨਹੀਂ ਹੁੰਦਾ। ਹੁਣ ਗੱਲ ਕਰਦੇ ਹਾਂ ਨਵੇਂ ਵੀਜ਼ੇ ਵਾਲਿਆਂ ਦੀ। ਜਿਹੜੇ ਲੋਕਾਂ ਨੇ ਇਸ ਸਾਲ ਸਤੰਬਰ ਤੋਂ ਬਾਅਦ ਵੀਜ਼ਾ ਲਗਾਉਣ ਬਾਰੇ ਸੋਚਿਆ ਹੈ ਜਾਂ ਫਿਰ ਆਲਰੇਡੀ ਪ੍ਰੋਸੈਸ ਦੇ ਵਿੱਚ ਨੇ, ਇਹ ਨਿਯਮ ਜਿਹੜੇ ਨੇ ਉਹਨਾਂ ਉੱਪਰ ਲਾਗੂ ਹੋ ਜਾਂਦੇ ਨੇ। ਉਹਨਾਂ ਦੇ ਲਈ 1 ਲੱਖ ਡਾਲਰ ਭਰਨਾ ਜਾਂ ਫਿਰ 88 ਲੱਖ ਰੁਪਇਆ ਕਰੰਸੀ ਦੇ ਵਿੱਚ ਦੇਣਾ ਇੱਕ ਬਹੁਤ ਵੱਡੀ ਮੁਸੀਬਤ ਵਰਗਾ ਹੋ ਜਾਏਗਾ, ਕਿਉਂਕਿ ਲੋਕਾਂ ਦੇ ਲਈ ਇੰਨੀ ਵੱਡੀ ਰਕਮ ਇਕੱਠੀ ਕਰਨਾ ਇੱਕ ਚੈਲੰਜ ਹੋ ਜਾਏਗਾ। ਪਰ ਜਿਹੜੀਆਂ ਕੰਪਨੀਆਂ ਲੋਕਾਂ ਨੂੰ ਇੱਥੋਂ ਲਿਜਾ ਕੇ ਉੱਥੇ ਕੰਮ ਕਰਾਉਣਾ ਚਾਹੁੰਦੀਆਂ ਨੇ, ਆਪਣੇ ਸਕਿੱਲਸ ਦੇ ਬੇਸਿਸ ਦੇ ਉੱਪਰ ਲਿਜਾਉਣਾ ਚਾਹੁੰਦੀਆਂ ਨੇ, ਉਹ ਸ਼ਾਇਦ ਉਹਨਾਂ ਦਾ ਇਹ ਅਮਾਉਂਟ ਪੇ ਕਰਕੇ ਉਹਨਾਂ ਨੂੰ ਇੱਥੋਂ ਲੈ ਜਾਣ, ਪਰ ਉਹਨਾਂ ਦੇ ਲਈ ਵੀ ਇੱਕ ਬਹੁਤ ਵੱਡਾ ਚੈਲੰਜ ਹੋ ਜਾਏਗਾ, ਕਿਉਂਕਿ ਜਿੱਥੇ ਉਹ 100 ਬੰਦੇ ਲਿਜਾਣਾ ਚਾਹੁੰਦੀਆਂ ਨੇ, ਉਹ ਸ਼ਾਇਦ ਹੀ 10 ਬੰਦੇ ਲਿਜਾ ਸਕਣ, ਕਿਉਂਕਿ ਇਹ ਫੀਸ ਦਾ ਡਿਫਰੈਂਸ ਹੀ ਬਹੁਤ ਵੱਡਾ ਹੈ। ਇੰਨੀ ਜ਼ਿਆਦਾ ਫੀਸ ਵਧਾਉਣ ਦੇ ਪਿੱਛੇ ਰੀਜ਼ਨ ਟਰੰਪ ਦਾ ਸਿਰਫ ਇੱਕ ਹੈ ਕਿ ਜਿਹੜੇ ਲੋਕ ਬਾਹਰੋਂ ਤੋਂ ਆ ਕੇ ਉਹਨਾਂ ਦੀਆਂ ਨੌਕਰੀਆਂ ਲੈ ਰਹੇ ਨੇ, ਇਸੇ ਚੀਜ਼ ਨੂੰ ਘਟਾਉਣ ਦੇ ਲਈ ਉਹ ਆਪਣੇ ਦੇਸ਼ ਦੇ ਜਿਹੜੇ ਨਾਗਰਿਕ ਨੇ ਉਹਨਾਂ ਨੂੰ ਜ਼ਿਆਦਾ ਨੌਕਰੀਆਂ ਮਿਲਣ, ਇਸ ਕਰਕੇ ਫੀਸ ਦੇ ਵਿੱਚ ਵਾਧਾ ਕੀਤਾ ਗਿਆ ਹੈ।